ਰੋਂਦੀ ਰੋਂਦੀ ਨੇ ਮੈਂ ਅੰਦਰ ਹੀ ਬਾਬਾ ਜੀ ਅੱਗੇ ਅਰਦਾਸ ਬੇਨਤੀਆਂ ਕਰਨ ਲੱਗ ਪਈ ਆਂ, ਗੱਲਾਂ ਕਰਨ ਲੱਗ ਪਈ ਆਂ ਵੀ ਬਾਬਾ ਜੀ, ਜੇ ਅੱਜ ਮੇਰਾ ਟੌਪਸ ਨਾ ਲੱਭਾ ਨਾ, ਤੇ ਮੇਰਾ ਗੁਰੂ ਘਰ ਛੁੱਟ ਜਾਣਾ। ਵੀ ਜੇ ਅੱਜ ਮੈਨੂੰ ਟੌਪਸ ਨਾ ਮਿਲਿਆ ਤੇ ਮੇਰੇ ਗਾਂਹ ਘਰਦਿਆਂ ਨੇ ਮੈਨੂੰ ਇੱਥੇ ਆਉਣ ਨਹੀਂ ਦੇਣਾ। ਕਰਕੇ ਥੱਕ ਹਾਰ ਕੇ ਤੇ ਇੱਥੇ ਆ ਗਈ ਆਂ ਤੇ ਪੈ ਜਾਣਾ ਟੌਪਸ ਲੈ ਕੇ ਹੀ ਆ, ਕਿਉਂਕਿ ਜੇ ਮੈਂ ਉਦਾਂ ਚੱਲ ਗਈ ਮੇਰਾ ਗੁਰੂ ਘਰ ਛੁੱਟ ਜਾਣਾ। ਤੇ ਉਹ ਕਹਿੰਦੀ ਮੈਂ ਰੋਈ ਜਾਂਦੀ, ਮੈਨੂੰ ਦਸ ਪੰਦਰਾਂ ਮਿੰਟ ਹੋ ਗਿਆ ਰੋਂਦੀ ਨੂੰ। ਤੇ ਉਦੋਂ ਬਾਅਦ ਚ ਨਾ ਸੰਗਤ ਵਿੱਚੋਂ ਕੋਈ ਇੱਕ ਏਦਾਂ ਬਜ਼ੁਰਗ ਨਿਕਲੇ ਆ, ਬਜ਼ੁਰਗ ਨਿਕਲੇ, ਮੈਨੂੰ ਕਹਿੰਦੇ ਵੀ ਧੀਏ ਰੋਂਦੀ ਕਿਉਂ ਆ, ਆ ਲੈ ਫੜ ਆਪਣਾ ਟੌਪਸ। ਕਹਿੰਦੇ ਮੇਰੇ ਉਹਨਾਂ ਨੇ ਹੱਥਾਂ ਤੇ ਟੌਪਸ ਰੱਖਿਆ ਆ। ਮੈਂ ਜਦੋਂ ਇਹਦਾ ਟੌਪਸ ਵੱਲ ਦੇਖ ਕੇ ਤੇ ਏਦਾਂ ਦੇਖਿਆ ਤਾਂਹ ਨੂੰ ਮੁੜ ਕੇ, ਤੇ ਮੇਰੇ ਅੱਗੇ ਹਨੇਰ ਛਾ ਗਿਆ ਜਿੱਦਾਂ ਮਤਲਬ ਪੰਦਰਾਂ ਵੀਹ ਸਕਿੰਟ ਲਈ। ਤੇ ਜਦੋਂ ਪੰਦਰਾਂ ਵੀਹ ਸਕਿੰਟ ਬਾਅਦ ਹਨੇਰ ਹਟਿਆ ਆ ਤੇ ਮੈਨੂੰ ਉੱਥੇ ਕੋਈ ਨਹੀਂ ਦਿਸਿਆ, ਉਹਨਾਂ- ਉਹ ਵਾਲੇ ਬਾਬਾ ਜੀ ਨਹੀਂ ਦਿਸੇ।
ਦੇਖ ਵੀਰੇ, ਆਪਾਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਸੌਖੀ ਗੱਲ ਹੈ। ਤੂੰ ਜਾਂ ਤਾਂ ਕਿਸੇ ਕੋਲੋਂ ਚੁਪਹਿਰਾ ਕਰਵਾ ਲਾ ਤੇ ਜਾਂ ਕਰ ਲੈ। ਜਿਵੇਂ ਤੂੰ ਇਹ ਕਹਿ ਰਿਹਾ ਨਾ, ਤੂੰ ਕਿੰਨੇ ਦਿਨ ਹੋ ਗਏ ਵੀਡੀਓ ਪਾ ਰਿਹਾ ਵੀ ਮਹਿਮਾ ਸੁਣੋ, ਮਹਿਮਾ ਸੁਣੋ। ਇੱਕ ਮਹਿਮਾ ਹੋਰ ਕਰਾ, ਉਹ ਮੈਂ ਤੈਨੂੰ ਦੱਸਦਾ ਉਹ ਕੀ ਹੈ ਜੀ ਭਲਾ। ਇੱਕ ਚੁਪਹਿਰਾ ਆਪ ਕਰ ਜਾਂ ਕਿਸੇ ਕੋਲੋਂ ਕਰਵਾ ਕਿ ਸਾਰੇ ਹੀ ਬੰਦੀ ਸਿੰਘ ਰਿਹਾ ਹੋ ਜਾਣ। ਕਿਉਂਕਿ ਜੇ ਤੁਸੀਂ ਕਰ ਲਓ, ਤੁਸੀਂ ਬਾਅਦ ਵਿੱਚ ਬਹਾਨਾ ਮਾਰ ਲਓਗੇ, ਤੁਹਾਡੀ ਸ਼ਰਧਾ ਦੇ ਵਿੱਚ ਕਮੀ ਸੀ, ਆਹ ਗੱਲ ਹੋ ਗਈ, ਤੁਹਾਡੇ ਕਿੱਥੇ ਕਮੀ ਹੋ ਗਈ। ਤੁਸੀਂ ਕਰਵਾ ਲਓ, ਆਪ ਕਰ ਲਓ, ਤੁਹਾਡੇ ਚੋਂ ਵੱਧ ਸ਼ਰਧਾ ਹੋਰ ਕਿਹ 'ਚ ਹੋ ਸਕਦੀ ਹੈ? ਤੁਹਾਡੇ 'ਚ ਸ਼ਰਧਾ ਬਹੁਤ ਜ਼ਿਆਦਾ। ਇੱਕ ਚੁਪਹਿਰਾ ਕਰੋ, ਸਾਰੇ ਬੰਦੀ ਸਿੰਘ ਰਿਹਾ ਹੋ ਜਾਣ। ਹੁਣ ਤੁਸੀਂ ਦੇਖੋ, ਤੁਸੀਂ ਉਹ ਬੀਬੀ ਦੀ ਗੱਲ ਸੁਣਾਈ ਵੀ ਬੀਬੀ ਨੂੰ ਐ ਕਰਕੇ ਉਹ ਝੁਮਕਾ ਮਿਲ ਗਿਆ, ਹੈਨਾ? ਤੇ ਜੇ ਉਹ ਇੱਕ ਝੁਮਕਾ ਮਿਲ ਸਕਦਾ, ਹਾਲਾਂਕਿ ਜੇ ਮੰਨ ਲਓ ਝੁਮਕਾ ਨਾ ਵੀ ਮਿਲਦਾ ਤੇ ਬਾਜ਼ਾਰੋਂ ਲਿਆ ਜਾ ਸਕਦਾ ਸੀ। ਤੇ ਬੰਦੀ ਸਿੰਘ ਕਰਵਾ ਲਓ, ਇੱਕ ਚੁਪਹਿਰਾ ਕਰੋ, ਐ ਐਤਵਾਰ ਆਉਣਾ ਵਾ, ਠੀਕ ਹੈ ਜੀ। ਅੱਜ ਸ਼ੁੱਕਰਵਾਰ ਆ, ਕੱਲ ਸ਼ਨੀਵਾਰ ਆ, ਪਰਸੋਂ ਐਤਵਾਰ, ਐਤਵਾਰ ਇੱਕ ਚੁਪਹਿਰਾ ਕਰੋ, ਸੌ ਵਾਰ ਸਾਰੇ ਬੰਦੀ ਸਿੰਘ ਰਿਹਾ ਹੋ ਬਾਹਰ ਆ ਜਾਣ, ਸਾਰੀ ਦੁਨੀਆ ਦੇ ਵਿੱਚ ਪ੍ਰੂਫ ਹੋ ਜਾਵੇਗਾ ਭਈ ਤੁਸੀਂ ਸੱਚੇ ਹੋ। ਬਸ ਇੰਨੀ ਗੱਲ ਹੈ। ਇਹ ਬੇਨਤੀ ਨੂੰ ਮੰਨੋਗੇ ਸਾਡੀ ਨੂੰ? ਬਸ ਇਹ ਬੇਨਤੀ ਨੂੰ ਸਾਡੀ ਨੂੰ ਮੰਨ ਲਿਓ ਕਿ ਇੱਕ ਚੁਪਹਿਰਾ ਕਰੋ, ਸਾਰੇ ਬੰਦੀ ਸਿੰਘ ਬਾਹਰ ਆ ਜਾਣ। ਫਿਰ ਉਹ ਹੋ ਗਿਆ, ਫਿਰ ਆਪਾਂ ਰਲ ਮਿਲ ਕੇ ਸਾਰੇ ਜਣੇ ਕਰੀ ਕਰੀ ਜਾਵਾਂ ਕਰਾਂਗੇ। ਠੀਕ ਹੈ ਜੀ, ਆ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।